ਬਾਈ ਜੀ, ਤੁਸੀਂ ਮਿਲ ਕੇ ਆਏ ਹੋ, ਕਿਉਂਕਿ ਅੱਜ ਮੇਲਾ ਪੂਰਾ ਥੋੜੇ ਸ਼ਾਮੇ ਅੱਜ ਕੋਈ ਨਹੀਂ, ਦੇਸ਼ ਭਰ ਦੇ ਵਿੱਚ ਦੁਆਵਾਂ ਜਿਹੜੀਆਂ ਉਹਨਾਂ ਵਾਸਤੇ ਜਿਹੜੇ ਕਰ ਰਹੇ ਨੇ ਤੇ ਤੁਸੀਂ ਵੀ ਉਹਨਾਂ ਚੋਂ ਇੱਕ ਹੈਗੇ ਆ। ਤੁਸੀਂ ਹਮੇਸ਼ਾ ਜਿਸ ਤਰੀਕੇ ਨਾਲ ਤੁਸੀਂ ਗਾਉਂਦੇ ਹੋ, ਉਸ ਤਰੀਕੇ ਦੀ ਜਿਹੜੀ ਗਾਇਕੀ ਹੈਗੀ ਆ, ਹਮੇਸ਼ਾ ਬਾਈ ਜੀ ਹੋਰਾਂ ਵੀ, ਰਾਜਵੀਰ ਹੋਰਾਂ ਗਾਈ ਹੈ।
ਹਾਂਜੀ, ਆਪਾਂ ਨਾ ਸੇਵਾ 'ਚ ਲੱਗੇ ਹੋਏ ਹਾਂ ਕਿਉਂਕਿ ਖੇਤਾਂ ਦੇ ਵਿੱਚ ਜਿਹੜੀ ਗਾਰ ਕੱਢਣੀ ਹੈ, ਉੱਥੇ ਸਾਡੇ ਡੀਜ਼ਲ ਦੀ ਤੇ ਟਰੈਕਟਰਾਂ ਦੀ ਸੇਵਾ ਚੱਲ ਰਹੀ ਹੈ ਡੇਰਾ ਬਾਬਾ ਨਾਨਕ।
ਜੀ ਜੀ
ਕੱਲ ਜਿੱਦਾਂ ਹੀ ਇਨਫੋਰਮੇਸ਼ਨ ਮਿਲੀ, ਪਹਿਲਾਂ ਤਾਂ ਯਕੀਨ ਨਹੀਂ ਹੋਇਆ, ਮੈਂ ਸੋਚਿਆ ਅਫਵਾਹ ਹੈ ਕਿਸੇ ਦੀ।
ਜੀ ਜੀ
ਸਾਨੂੰ ਜਦੋਂ ਪਤਾ ਲੱਗਿਆ, ਫਿਰ ਦਰਬਾਰ ਸਾਹਿਬ ਜਾ ਕੇ ਅਰਦਾਸ ਕਰਕੇ ਆਏ ਹਾਂ। ਹੁਣ ਮੈਂ ਉੱਧਰੋਂ ਹੀ ਆ ਰਿਹਾ ਸਿੱਧਾ ਹੀ।
ਜੀ ਜੀ
ਬਾਕੀ ਸਾਡੀ ਟੀਮ ਪਿੱਛੇ ਲੱਗੀ ਹੋਈ ਹੈ ਔਰ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਮੇਰੇ ਵਰਗੇ ਮੂਰਖਾਂ ਨੂੰ ਪਲੀਜ਼ ਗਲਤ ਅਫਵਾਹਾਂ ਨਾ ਫੈਲਾਓ। AI ਨਾਲ ਫੋਟੋ ਐਡਿਟ ਕਰਕੇ ਨਾ, ਹੈ ਨਾ, ਆਪਣੀ TRP view ਲਈ ਕੋਈ ਗਲਤ ਕੰਮ ਨਾ ਕਰੋ, ਕਿਸੇ ਦੇ ਦੁੱਖ ਦਾ ਮਜ਼ਾਕ ਨਾ ਬਣਾਓ। ਆਪਾਂ ਸਾਰੇ ਅਰਦਾਸ ਕਰੀਏ ਉਹਨਾਂ ਦੇ ਲਈ। ਹਜੇ ਮੈਂ ਬਾਈ ਕਨਵਰ ਨਾਲ ਗੱਲ ਹੋਈ ਸੀ, ਥੋੜੀ ਜਿਹੀ ਇੰਪਰੂਵਮੈਂਟ ਹੈ ਸਿਹਤ ਦੇ ਵਿੱਚ, ਤੇ ਆਪਾਂ ਗਲਤ ਅਫਵਾਹ ਨਾ ਫੈਲਾਈਏ।
ਬਿਲਕੁਲ, ਜਿਵੇਂ ਤੁਸੀਂ ਕਹਿ ਰਹੇ ਹੋ ਪਸ਼ੂਆਂ ਨੂੰ ਲੈ ਕੇ, ਜ਼ਰੂਰ ਸਾਰੀ ਮੀਡੀਆ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਇਹ ਪੰਜਾਬ 'ਚ ਕਿੰਨੀਆਂ ਹੋ ਰਹੀਆਂ ਨੇ, ਬੱਦੀ ਹੋਇਆ, ਹਾਦਸਾ ਹੋਇਆ ਤੇ ਡੰਗਰਾਂ ਦੇ ਨਾਲ ਕਿੰਨੀਆਂ ਜ਼ਿਆਦਾ ਮੌਤਾਂ ਹੋ ਰਹੀਆਂ, ਜਿਹੜਾ ਮੁੱਦਿਆਂ ਤੁਸੀਂ ਗੱਲ ਕਰ ਰਹੇ ਹੋ।
ਹਾਂਜੀ, ਕਿਉਂਕਿ ਆਪਾਂ ਇਹਦੀ ਜੜ 'ਚ ਜਾਈਏ ਨਾ, ਇਹ ਹਾਦਸਾ ਹੋਇਆ ਕਿਉਂ? ਜਿੱਥੋਂ ਤੱਕ ਆਈ ਮੇ ਬੀ ਰੋਂਗ ਹੈ ਨਾ, ਮੈਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਅਵਾਰਾ ਪਸ਼ੂਆਂ ਕਰਕੇ ਇਹ ਹਾਦਸਾ ਹੋਇਆ ਤੇ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਸਾਡੇ ਦੇਸ਼ ਦੇ ਵਿੱਚ ਇਦਾਂ ਦਾ ਕਾਨੂੰਨ ਹੋਣਾ ਚਾਹੀਦਾ, ਜਿਸ ਇਲਾਕੇ ਦੇ ਵਿੱਚ ਕੋਈ ਹਾਦਸਾ ਹੁੰਦਾ, ਉੱਥੇ ਦੇ SDM ਹੈ ਜਾਂ DC ਹੈ ਜਾਂ ਹੋਰ ਵੀ ਨੁਮਾਇੰਦੇ ਆ ਜਿਹੜੇ ਸਰਕਾਰੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਜੇਲ੍ਹ ਹੋਣੀ ਚਾਹੀਦੀ ਹੈ, ਕਿਉਂਕਿ ਲੱਖਾਂ ਹੀ ਲੋਕੀ ਮਰ ਰਹੇ ਨੇ ਸੜਕਾਂ ਤੇ। ਇੰਨੇ ਤਾਂ ਵਰਲਡ ਵਾਰ 'ਚ ਨਹੀਂ ਲੋਕੀ ਮਰੇ ਜਿੰਨੇ ਸੜਕ ਹਾਦਸਿਆਂ 'ਚ ਸਾਡੇ ਦੇਸ਼ ਦੇ ਵਿੱਚ ਮਰ ਰਹੇ ਨੇ। ਔਰ ਅਵਾਰਾ ਪਸ਼ੂਆਂ ਕਰਕੇ ਇੱਕ ਬਹੁਤ ਬੜੀ ਜਿਹੜਾ ਨੰਬਰ ਹੈ ਉਹ ਹਰ ਸਾਲ।
Jawanda ਬਾਈ ਦੀ ਅਸੀਂ ਗੱਲ ਕਰੀਏ, ਕਿਸਾਨੀ ਅੰਦੋਲਨ ਦੇ ਵਿੱਚ ਸਾਰੇ ਸਾਥ ਦਾ ਤੁਸੀਂ ਮੋਢੀ ਲੱਗੇ ਹੋਏ ਸੀ ਤੇ ਉਹ ਵੀ ਉਸ ਸਮੇਂ ਮੋਢੇ ਨਾਲ ਮੋਢਾ ਜੋੜ ਕੇ, ਉਸ ਸਮੇਂ ਉਹਨਾਂ ਦੇ ਫਾਦਰ ਸਾਹਿਬ ਦੀ ਵੀ ਡੈਥ ਹੋਈ, ਸ਼ਾਇਦ ਹਾਲੇ ਉਹਨੂੰ ਕੁਝ ਸਮਾਂ ਹੋਇਆ ਹੈ। ਪਰਿਵਾਰ ਲਈ ਬੜਾ ਜ਼ਰੂਰੀ ਹੈਗਾ ਇੱਕ ਬੰਦੇ ਦਾ ਘਰ 'ਚ ਬਣੇ ਰਹਿਣਾ।
ਮੈਨੂੰ ਯਾਦ ਹੈ ਕੁੰਡਲੀ ਬਾਰਡਰ ਤੇ ਮੈਂ, ਕਨਵਰ ਬਾਈ, Rajveer Jawanda ਇਕੱਠੇ ਝਾੜੂ ਮਾਰਦੇ ਸੀ, ਉੱਥੇ ਲੰਗਰਾਂ ਦੀ ਸੇਵਾ ਕਰਦੇ ਰਹੇ ਹਾਂ। ਹਮੇਸ਼ਾ ਹੀ ਗਰਾਊਂਡ ਜ਼ੀਰੋ ਤੇ ਆ ਕੇ ਮਿਲਦਾ ਰਿਹਾ। ਹੁਣ ਵੀ ਜਦੋਂ ਫਲੱਡ ਆਇਆ, ਮੈਂ ਪਹੁੰਚਿਆ ਸੀ ਉੱਥੇ, ਮੈਨੂੰ ਮੈਸੇਜ ਆ ਗਿਆ ਸੀ ਬਾਈ ਦਾ ਵੀ ਕੋਈ ਵੀ ਲੋੜ ਹੋਈ ਆਪਾਂ ਹਾਜ਼ਰ ਹਾਂ। ਹੋਰ ਵੀ ਕਨਵਰ ਬਾਈ ਦਾ, ਕਈ ਕਲਾਕਾਰਾਂ ਦੇ ਮੈਨੂੰ ਤਕਰੀਬਨ ਸਾਰਿਆਂ ਨੇ ਅਪਰੋਚ ਕੀਤਾ, ਕੋਈ ਬਾਹਰ ਸੀਗਾ, ਕਿ ਤੈਨੂੰ ਕੋਈ ਵੀ ਲੋੜ ਹੈ, ਤੂੰ ਗਰਾਊਂਡ ਜ਼ੀਰੋ ਤੇ ਹੈ ਤੇ ਸਾਨੂੰ ਦੱਸ ਦੇ। ਤੇ ਜੇ ਲਾਈਵ ਗਾਇਕੀ ਦੀ ਗੱਲ ਕਰੀਏ ਤਾਂ ਜਿਹੜੇ ਟੌਪ ਦੇ 4-5 ਆਰਟਿਸਟ ਹੈ, ਉਹਨਾਂ ਚੋਂ ਬਾਈ ਦਾ ਨਾਮ, ਸਾਫ ਸੁਥਰੀ ਗਾਇਕੀ ਹੈ ਔਰ ਵਧੀਆ।
ਦਸਤਾਰ ਨੂੰ ਕਿੰਨਾ ਅੱਗੇ ਲੈ ਕੇ ਆਏ ਨੇ ਉਹਨਾਂ ਦੀ ਜਿਹੜੀ ਉਹਨਾਂ ਦੀ ਡਰੈਸ ਅਪ ਹੈਗਾ, ਟਰਬਨ ਨੂੰ ਲੈ ਕੇ ਹਮੇਸ਼ਾ ਸਟਾਈਲਿਸ਼ ਕਿੰਨਾ ਰਹਿੰਦੇ ਹੋ?
ਹਾਂਜੀ, ਕਿਉਂਕਿ ਨਵੀਂ ਪੀੜ੍ਹੀ ਨੂੰ ਆਪਣਾ ਕਲਚਰ, ਆਪਣਾ ਪਹਿਰਾਵਾ, ਇਹ ਸ਼ਾਇਦ ਪਹਿਲਾ ਬੰਦਾ ਹੈ ਜਿਹਨੇ ਫੋਕ ਡਰੈਸ ਨੂੰ ਪ੍ਰਮੋਟ ਕੀਤਾ, ਬਾਕੀ ਬਾਅਦ ਚ ਪਾਉਣ ਲੱਗੇ ਹੈ, ਔਰ ਫੋਕ ਨੂੰ, ਪਹਿਰਾਵੇ ਨੂੰ ਇਹਨੇ ਹਮੇਸ਼ਾ ਪ੍ਰਮੋਟ ਕੀਤਾ।
ਸਕੂਨ ਗਾਣਾ ਉਹਨਾਂ ਦਾ ਅੱਜ ਵੀ ਸੁਣ ਲਈਏ। ਚਲੋ ਬਾਈ ਜਲਦੀ ਅਸੀਂ ਕਹਾਂਗੇ ਸਟੇਜਾਂ ਤੇ ਫਿਰ ਪਹੁੰਚਣਗੇ, ਦਿਲ ਕਰੇ ਤੇਰੇ ਨਾਲ ਸਕੂਨ ਰੱਖਦਾ, ਇਹ ਜਿਹੇ ਗਾਣੇ ਧੀਆਂ ਦੇ ਨਾਂ ਤੇ ਗਾਣੇ, ਮਾਵਾਂ ਦੇ ਨਾਂ ਤੇ ਗਾਣੇ ਗਾਏ।
ਜਿੱਦਾਂ ਮਾਣਕ ਸਾਹਿਬ ਦੇ ਟਾਈਮ ਗਾਣੇ ਬਣਦੇ ਸੀ, ਹੈ ਨਾ, ਤੇ ਇਦਾਂ ਦੇ ਗਾਣੇ ਦੀ ਜਿਹੜੀ ਸ਼ੁਰੂਆਤ ਹੈ ਬਾਈ ਨੇ ਕੀਤੀ ਹੈ, ਲੋਕੀ ਭੁੱਲਦੇ ਜਾ ਰਹੇ ਸੀ, ਹੈ ਨਾ, ਸਿਰਫ ਵੈਸਟਰਨ ਕਲਚਰ ਕਰਕੇ ਜਾਂ ਹੋਰ ਗਾਣੇ ਕਰਕੇ। ਪਰ ਬਾਈ ਦੇ ਦੇਖੋ ਪਿਛਲੇ ਸਾਲ ਦੋ ਤਿੰਨ ਗਾਣੇ, ਧੀਆਂ ਤੇ ਗਾਣਾ ਗਾਇਆ ਇਹਨਾਂ ਨੇ, ਤੇ ਸਕੂਨ ਗਾਣਾ ਕਿੰਨਾ ਕਿੰਨਾ ਪਿਆਰਾ Song ਹੈ। ਇੱਥੋਂ ਬੰਦੇ ਦਾ ਕਿਰਦਾਰ, ਬੰਦੇ ਦੇ ਸੰਸਕਾਰ ਪਤਾ ਚੱਲਦੇ ਆ। ਜਦੋਂ ਇਹਨਾਂ ਦੇ ਫਾਦਰ ਸਾਹਿਬ ਐਕਸਪਾਇਰ ਹੋਏ ਆ, ਤਾਂ ਮੈਨੂੰ ਕਹਿੰਦਾ, ਬਾਈ ਨਸ਼ਿਆਂ ਤੋਂ ਬਚੋ। ਹਾਲਾਂਕਿ ਕਹਿੰਦਾ ਮੈਂ ਵੀ ਨਹੀਂ ਕਦੇ, ਇਹਨਾਂ ਦੇ ਫਾਦਰ ਸਾਹਿਬ ਦਾਰੂ ਪੀਂਦੇ ਸੀ ਬਹੁਤ ਜ਼ਿਆਦਾ, ਜਿਹਦੇ ਕਰਕੇ ਛੇਤੀ ਉਹਨਾਂ ਨੂੰ ਜਾਣਾ ਪਿਆ।
ਲਾਈਵ ਹੋ ਕੇ ਵੀ ਦੱਸਿਆ ਸੀ।
ਤੇ ਇਹ ਬਾਈ ਆਪ ਵੀ ਨਹੀਂ ਕਦੇ ਨਸ਼ਾ ਟੱਚ ਕਰਦਾ ਸੀ ਔਰ ਸਾਰਿਆਂ ਨੂੰ ਇਹੀ ਮੈਸੇਜ ਦਿੰਦਾ ਸੀ ਕਿ ਆਪਾਂ ਇਸ ਰਸਤੇ ਤੇ ਨਹੀਂ ਜਾਣਾ ਜੀ।
ਧੰਨਵਾਦ ਬਾਈ ਜੀ।
Thank you.
ਸੋ ਰੇਸ਼ਮ ਬਾਈ ਵੀ ਇੱਥੇ ਪਹੁੰਚੇ ਨੇ ਤੇ ਤਮਾਮ ਜਿਹੜੀ ਇੰਡਸਟਰੀ ਜ਼ਰੂਰ ਪਹੁੰਚੀ ਹੈ ਤੇ ਸਾਰੇ ਅਰਦਾਸ ਬੇਨਤੀਆਂ ਕਰ ਰਹੇ ਨੇ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।